ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾਈ ਆ। ਦੋ ਤਾਂ ਆ ਗਈਆਂ ਗਾਵਾਂ, ਇੱਕ ਤੋਕੜ ਆ ਗਈ, ਇੱਕ ਆ ਗਈ ਤਾਜੀ ਸੂਈ ਤੇ ਬੱਚਾ ਆ ਗਿਆ ਬਾਈ ਮਗਰ ਬੱਸਾ, ਇੱਕ ਆ ਗਈ ਬਾਈ ਕੋਲੇ ਕੱਟੀ, ਹਨਾ ਜੱਗਿਆ?
ਹਾਂ ਬਾਈ।
ਤੇ ਜੇ ਆਪਾਂ ਉਹ ਤੋਂ ਗੱਲ ਕਰੀਏ ਸ਼ੁਰੂ, ਪਹਿਲੇ ਨੰਬਰ ਤੇ ਤੋਕੜ ਆ ਗਈ ਬਾਈ।
ਉਹ ਬਾਈ ਤੋਕੜ ਆ ਗਈ ਤੇ 1.5 ਕੁ ਮਹੀਨੇ ਦੀ ਬਾਈ ਗੱਭਣ ਆ ਉਹ।
ਠੀਕ ਆ ਬਾਈ।
ਹਾਂ।
ਕਿੰਨਾ ਦੁੱਧ ਆ?
ਉਹਦੇ ਥੱਲੇ ਦੁੱਧ ਹੈਗਾ ਬਾਈ 10 ਕਿਲੋ ਕੰਡੇ ਵਾਲਾ।
ਤੇ ਮੁੱਲ ਜੱਗੇ ਉਹਦਾ?
ਮੁੱਲ ਉਹਦਾ 35,000 ਆ ਬਾਈ।
ਮਾਣ ਤਾਣ ਬਾਈ ਚਾਰ ਹੀ ਤੁਹਾਨੂੰ ਥਣ ਮਿਲਣਗੇ, ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਗੁਲਾਬੀ ਥਣ ਆ ਗਿਆ ਬਾਈ।
ਮਾਣ ਤਾਣ ਕਰ ਦਾਂਗੇ।
ਪਲੀ ਸਮੀ ਚੰਗੀ ਆ, ਕੱਦ ਬਹੁਤ ਆ, ਮੁੱਲ 35,000। ਅੱਗੇ ਜੱਗੇ 2 ਨੰਬਰ ਤੇ ਬਾਈ।
ਇਹ ਬਾਈ ਮਹੀਨਾ ਹੋ ਗਿਆ ਸੂਈ ਨੂੰ ਇਹਨੂੰ। ਤੇ 10 ਤੋਂ 11 ਕਿਲੋ ਦੁੱਧ ਆ ਬਾਈ ਇਹ ਥੱਲੇ ਪੂਰਾ।
ਲੇਵਾ ਫੀਟਿੰਗ ਵਾਲਾ ਥਣ ਗੁਲਾਬੀ ਬਹੁਤ ਚੰਗਾ, ਦੁੱਧ ਕਿੰਨਾ ਜੱਗੇ?
11 ਕਿਲੋ ਦੁੱਧ ਆ ਬਾਈ।
ਠੀਕ ਆ।
ਹਾਂ।
ਮੁੱਲ ਇਹਦਾ ਵੀ ਬਾਈ ਬੱਚਾ ਮਗਰ ਆ ਗਿਆ ਬਾਈ ਇਹਦੇ ਬੱਚਾ।
ਇਹਦਾ ਵੀ 35,000 ਆ। ਹਾਂਜੀ।
ਤੇ ਅੱਗੇ ਜੱਗੇ 3 ਨੰਬਰ ਤੇ ਕੱਟੀ ਆ ਗਈ।
ਕੱਟੀ ਬਾਈ।
ਕਿੰਨੀ ਉਮਰ ਦੀ ਆ?
ਇਹ 15-16 ਮਹੀਨਿਆਂ ਦੀ ਆ ਬਾਈ।
15-16 ਮਹੀਨਿਆਂ ਦੀ ਕੱਟੀ ਆ। ਕਿੰਨਾ ਰਿਕਾਰਡ ਸੀ ਮਦਰ ਦਾ ਇਹਦਾ?
15-16 ਕਿਲੋ ਰਿਕਾਰਡ ਆ ਬਾਈ।
ਤੇ ਮੁੱਲ ਇਹਦਾ?
18,000 ਆ ਬਾਈ ਇਹਦਾ।
18,000 ਰੁਪਇਆ। ਪਿੰਡ ਵੀਰ ਦਾ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲੀ ਜੱਗੇ।
8699997138।
ਨੇੜੇ ਪੱਖੋ ਕਾਂਚੀਆਂ ਤੇ ਤਪਾ ਹੀ ਰਹਿ ਜਾਂਦਾ।
ਹਾਂ ਬਾਈ।